ਇਹਨਾਂ ਅੱਤਵਾਦੀਆਂ ਨੇ ਜਾ ਕੇ ਉਹਨਾਂ ਸਰਕਾਰਾਂ ਦੇ ਘਰੇ ਜਾ ਕੇ ਵੀ ਲੰਗਰ ਲਾਤੇ ਜਿਹੜੇ ਸਾਨੂੰ ਅੱਤਵਾਦੀ ਦੱਸਦੇ ਸੀ। ਤੇ ਅੱਜ ਵੀ ਤੁਸੀਂ ਵੇਖੋ ਵੀ ਪੰਜਾਬ ਦੇ ਵਿੱਚ ਪਹਿਲਾਂ 7 ਜ਼ਿਲ੍ਹੇ ਸੀ, ਹੁਣ 9 ਜ਼ਿਲ੍ਹੇ ਹੋ ਗਏ।
ਜੀ।
ਐਡੀ ਵੱਡੀ ਆਫਤ ਆਈ ਆ ਪਾਣੀ ਦੀ। ਬਾਬਾ ਹੰਸਾਲੀ ਵਾਲੇ ਹੋਏ ਐ, ਗੰਡੂਆ ਸਾਹਿਬ ਵਾਲੇ ਹੋਏ ਐ, ਉਹਨਾਂ ਨੇ 14 ਸਾਲ ਪਹਿਲਾਂ ਹੀ ਇਹ ਭਵਿੱਖ ਤੇ ਬਚਨ ਕਰਤੇ ਸੀ ਵੀ 25 ਤੇ 26 ਇਹ ਸਮਾਂ ਭਾਈ ਨਹੀਂ ਲੰਘਣਾ, ਬੜੀ ਆਫਤ ਆਊਗੀ ਦੁਨੀਆ ਤੇ।
ਜੀ।
ਚਲੋ ਪੰਜਾਬ ਦੇ ਵਿੱਚ ਤਾਂ ਪਾਣੀ ਸਿਆਸਤ ਨਾਲ ਆ ਰਿਹਾ ਹੈ, ਜਿਹੜਾ ਹੁਣ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਆ ਰਿਹਾ ਹੈ, ਜਿਹੜਾ ਵੀ ਉੱਥੇ ਵੀ ਸਿਆਸਤ ਹੋ ਰਹੀ ਹੈ। ਜਿਹੜੇ ਅੱਜ ਦੇ ਹਾਲਾਤ ਆ ਗੁਰੂਆਂ ਦੇ, ਉਹ ਪੂਰੇ ਹੋ ਗਏ ਆ ਵੀ ਕੁਆਰੀ ਵਰ ਮੰਗੂਗੀ, ਗਊਆਂ ਗੂੰ ਖਾਣਗੀਆਂ। ਇਹ ਸਾਰੇ ਜਿਹੜੇ ਬਚਨ ਸੀ ਮਹਾਰਾਜ ਦਸਵੇਂ ਪਾਤਸ਼ਾਹ, ਤੁਸੀਂ ਅੜੀ ਛੱਡ ਕੇ ਇੱਕ ਵਾਰੀ ਪਾਣੀ ਤੋਂ ਪਸ਼ੂਆਂ ਨੂੰ ਕੱਢੋ।
ਜੀ।
ਜੇਕਰ ਆਪਾਂ ਨਿਕਲ ਗਏ, ਪਸ਼ੂ ਡੁੱਬ ਕੇ ਮਰ ਗਏ, ਉਹ ਵੀ ਮਹਾਰਾਜ ਦੇ ਜੀ ਹੈ ਵੀ ਉਹਨਾਂ 'ਚ ਵੀ ਜਾਨ ਹੈ। ਉਹ ਤੁਹਾਨੂੰ ਵੇਖਦੇ ਆ ਵੀ ਕੋਈ ਸਾਡੇ ਆ ਕੇ ਕੋਈ ਸੰਗਲ ਗਲੀ ਸਾਡੇ ਗਲ ਚੋਂ ਲਾਵੇ ਤੇ ਅਸੀਂ ਨਿਕਲੀਏ। ਪੰਜਾਬ ਨਾਲ ਮੁੱਢੋਂ ਲਾ ਕੇ ਧੱਕਾ ਹੁੰਦਾ ਆ ਤੇ ਅੱਜ ਵੀ ਧੱਕਾ ਕਰ ਰਹੇ ਆ।
ਹਾਂਜੀ।
ਅੱਜ ਸੈਂਟਰ ਵੀ ਚੁੱਪ ਬੈਠੀ ਹੈ, ਹਰਿਆਣਾ ਵੀ ਚੁੱਪ ਬੈਠਾ ਹੈ, ਰਾਜਸਥਾਨ ਦੇ ਵਿੱਚੋਂ ਵੀ ਇੱਕ ਦੋ ਵੀਡੀਓ ਆਈਆਂ ਵੀ ਅਸੀਂ ਪਾਣੀ ਮੰਗਦੇ, ਉਹਨਾਂ ਨੇ ਫਸਲਾਂ ਵੀ ਵਿਖਾਈਆਂ, ਸਾਡੇ ਪਾਣੀ ਹੈ ਨਹੀਂ।
ਹਾਂਜੀ।
ਜੇਕਰ ਉੱਥੇ ਪਾਣੀ ਹੈ ਨਹੀਂ ਤੇ ਨਹਿਰਾਂ ਫੁੱਲ ਕਰਕੇ ਉਹਨਾਂ ਨੂੰ ਛੱਡਣ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਇਆ। ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪਿਛਲੇ ਦਿਨਾਂ 'ਚ ਪੰਜਾਬ ਦੇ 7 ਜ਼ਿਲ੍ਹਿਆਂ 'ਚ ਹੜ੍ਹਾਂ ਦੀ ਮਾਰ ਨੇ ਹਜ਼ਾਰਾਂ ਲੋਕ ਬੇਘਰ ਕਰਤੇ, ਕਈਆਂ ਦੀ ਮੌਤ ਹੋਈ ਪਾਣੀ 'ਚ ਰੁੜ ਜਾਣ ਨਾਲ। ਸੋ ਪਸ਼ੂਆਂ ਦੇ ਕਹਿੰਦੇ ਵੀ ਸੰਗਲ ਖੋਲ੍ਹਣ ਦਾ ਸਮਾਂ ਵੀ ਨਹੀਂ ਮਿਲਿਆ। ਸੋ ਇਸ ਵਿਸ਼ੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਜੁੜੇ ਨੇ ਪੰਜਾਬ ਦੇ ਚਿੰਤਕ ਨਿਹੰਗ ਬਾਬਾ ਹਮੀਰ ਸਿੰਘ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਦਿਓ। ਸੋ ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ,
ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਜੀ ਫੋਨ ਕਰਨ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਾਬਾ ਹਮੀਰ ਸਿੰਘ ਜੀ, ਪਹਿਲਾ ਸਵਾਲ ਕਰਦੇ ਹਾਂ ਕਿ ਪੰਜਾਬ ਹਮੇਸ਼ਾ ਦੂਜਿਆਂ ਸੂਬਿਆਂ ਦੇ ਜਦੋਂ ਆਫਤ ਆਉਂਦੀ ਹੈ ਤਾਂ ਸੇਵਾ ਲਈ ਡਟ ਜਾਂਦੇ ਨੇ ਲੋਕ ਪੰਜਾਬ ਦੇ। ਅੱਜ ਪੰਜਾਬ ਖੁਦ ਹੀ ਪਾਣੀ 'ਚ ਰੁੜ ਗਿਆ ਹੈ, ਇਸ ਤੇ ਕੀ ਕਹੋਗੇ?
ਵੇਖੋ ਜੀ, ਇਹ ਜਿਹੜੀ ਪੰਜਾਬ ਦੀ ਧਰਤੀ ਹੈ, ਇਹ ਦਸਾਂ ਗੁਰੂਆਂ ਦੀ, ਪੀਰਾਂ ਫਕੀਰਾਂ ਦੀ ਧਰਤੀ ਹੈ।
ਜੀ।
ਕਦੋਂ ਵੀ ਕੋਈ ਕਿਸੇ ਬਾਰਡਰ ਤੇ ਜੰਗ ਲੱਗੇ, ਇਹ ਪੰਜਾਬੀ ਸਾਡੇ ਮੂਹਰੇ ਹੁੰਦੇ ਆ।
ਜੀ।
ਕਿਸੇ ਵੀ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਆਫਤ ਆਵੇ, ਉੱਥੇ ਲੰਗਰ ਪਾਣੀ, ਪ੍ਰਸ਼ਾਦਾ, ਕੱਪੜਾ ਲੀੜਾ, ਤੂੜੀ ਲੈ ਕੇ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਹੈ ਉੱਥੇ ਪਹੁੰਚ ਜਾਂਦੇ ਹੈ
ਜੀ। ਜੀ।
ਇਹ ਸਾਡੇ ਦਸਾਂ ਗੁਰੂਆਂ ਦਾ ਜੋ ਸਾਨੂੰ ਉਪਦੇਸ਼ ਹੈ, ਉਹਦੇ ਤੇ ਅੱਜ ਸਾਡਾ ਖਾਲਸਾ ਪੰਥ ਹੈ ਜਿਹੜਾ ਚੱਲ ਰਿਹਾ। ਤੇ ਜਿਹੜੇ ਲੋਕ ਸਰਕਾਰਾਂ ਸਾਨੂੰ ਅੱਤਵਾਦੀ ਕਹਿੰਦੀਆਂ ਸੀ, ਇਹਨਾਂ ਅੱਤਵਾਦੀਆਂ ਨੇ ਜਾ ਕੇ ਉਹਨਾਂ ਸਰਕਾਰਾਂ ਦੇ ਘਰੇ ਜਾ ਕੇ ਵੀ ਲੰਗਰ ਲਾ ਤੇ ਜਿਹੜੇ ਸਾਨੂੰ ਅੱਤਵਾਦੀ ਦੱਸਦੇ ਸੀ।
ਜੀ। ਜੀ।
ਤੇ ਅੱਜ ਵੀ ਤੁਸੀਂ ਵੇਖੋ ਵੀ ਪੰਜਾਬ ਦੇ ਵਿੱਚ ਪਹਿਲਾਂ 7 ਜ਼ਿਲ੍ਹੇ ਸੀ, ਹੁਣ 9 ਜ਼ਿਲ੍ਹੇ ਹੋ ਗਏ।
ਜੀ।
ਐਡੀ ਵੱਡੀ ਆਫਤ ਆਈ ਆ ਪਾਣੀ ਦੀ। ਤੇ ਲੋਕ ਤੂੜੀ, ਰਾਸ਼ਨ ਲੈ ਕੇ, ਸਮਾਨ ਲੈ ਕੇ, ਦਵਾਈਆਂ ਲੈ ਕੇ ਉਹਨਾਂ ਦੇ ਘਰਾਂ ਘਰਾਂ ਦੇ ਵਿੱਚ ਪਹੁੰਚ ਰਹੇ ਹੈ। ਜੀ।
ਹਾਂਜੀ ਬਾਬਾ ਜੀ, ਅਗਲਾ ਸਵਾਲ ਇਹ ਹੈਗਾ, ਬਾਬਾ ਹਮੀਰ ਸਿੰਘ ਜੀ, 1988 ਚ ਪੰਜਾਬ ਨੂੰ ਬਹੁਤ ਵੱਡੀ ਮਾਰ ਪਈ ਸੀ। ਉਸ ਤੋਂ ਬਾਅਦ 2023 ਅਤੇ 2025 ਚ ਹੜ੍ਹਾਂ ਨੇ ਪੰਜਾਬ ਨੂੰ ਤਬਾਹ ਕੀਤਾ। ਤੁਹਾਨੂੰ ਕੀ ਲੱਗਦਾ, ਹੜ੍ਹ ਕੁਦਰਤੀ ਮਾਰ ਹੈ ਜਾਂ ਕੁਝ ਇਸ ਦੇ ਪਿੱਛੇ ਦੀ ਕੁਝ ਹੋਰ ਸਾਜ਼ਿਸ਼ ਹੈਗੀ ਹੈ?
ਵੇਖੋ ਜੀ, ਜਿਹੜੇ ਸਿਆਸੀ ਲੋਕ ਹੁੰਦੇ ਆ ਨਾ, ਉਹਨਾਂ ਨੇ ਰੋਟੀਆਂ ਸੇਕਣੀਆਂ ਹੁੰਦੀਆਂ ਆਪਣੀ ਵੋਟ ਦੀ ਖਾਤਰ।
ਜੀ।
ਪਰ ਜਿਹੜਾ ਇਹ ਪਾਣੀ ਅੱਜ ਇੰਨਾ ਆ ਰਿਹਾ ਹੈ, ਇਹ ਕਿਸੇ ਦੀ ਕੋਈ ਸਿਆਸਤ ਨਹੀਂ, ਇਹ ਗੁਰੂਆਂ ਦੇ ਬਚਨ ਪੂਰੇ ਹੋ ਰਹੇ ਹੈ। ਜਿਵੇਂ ਸੰਤ ਬਾਬਾ ਹੰਸਾਲੀ ਵਾਲੇ ਹੋਏ ਹੈ, ਗੰਡੂਆ ਸਾਹਿਬ ਵਾਲੇ ਹੋਏ ਹੈ, ਉਹਨਾਂ ਨੇ 14 ਸਾਲ ਪਹਿਲਾਂ ਹੀ ਇਹ ਭਵਿੱਖ ਤੇ ਬਚਨ ਕਰਤੇ ਸੀ ਵੀ 25 ਤੇ 26 ਇਹ ਸਮਾਂ ਭਾਈ ਨਹੀਂ ਲੰਘਣਾ, ਬੜੀ ਆਫਤ ਆਊਗੀ ਦੁਨੀਆ ਤੇ, ਇਹ ਬਹੁਤ ਵੱਡਾ ਜਲ ਦਾ ਸੈਲਾਬ ਆਊਗਾ, ਉਹ ਸਾਂਭਿਆ ਨਹੀਂ ਜਾਣਾਗਾ।
ਜੀ। ਹਾਂਜੀ ਹਾਂਜੀ।
ਜਿਹੜੇ ਲੋਕ ਇੱਕ ਦੂਜੇ ਦੀਆਂ ਸਿਆਸੀ ਰੋਟੀਆਂ ਸੇਕ ਰਹੇ ਹੈ, ਜਿਵੇਂ ਕਾਂਗਰਸ ਇਲਜ਼ਾਮ ਝਾੜੂ ਵਾਲਿਆਂ ਤੇ ਲਾਉਂਦੀ ਆ, ਸੁਖਬੀਰ ਬਾਦਲ ਕਿਤੇ 2-10 ਡਰਮ ਤੇਲ ਦੇ ਦੇ ਤੇ ਉਹ ਝਾੜੂ ਵਾਲਿਆਂ ਤੇ ਲਾਉਂਦੇ ਆ, ਕਾਂਗਰਸੀ ਝਾੜੂ ਵਾਲਿਆਂ ਤੇ ਲਾਉਂਦੇ, ਝਾੜੂ ਵਾਲੇ ਇਹਨਾਂ ਤੇ ਇਲਜ਼ਾਮ ਲਾਉਂਦੇ ਰਹੇ ਪਹਿਲਾਂ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ।
ਹਾਂਜੀ। ਹਾਂਜੀ।
ਵੀ ਚਲੋ ਉਸ ਵੇਲੇ 88 ਵੇਲੇ ਰਾਜੀਵ ਗਾਂਧੀ ਦੇ ਉੱਤੇ ਇਲਜ਼ਾਮ ਲੱਗਦੇ ਸੀ ਵੀ ਇਹਨਾਂ ਨੇ ਖਾੜਕੂਆਂ ਨੂੰ ਡੋਬਣ ਦੀ ਖਾਤਰ ਇਹਨਾਂ ਪਾਣੀ ਛੱਡਿਆ।
ਹਾਂਜੀ।
ਤੇ ਅੱਜ ਦਾ ਕੋਈ ਉਹ ਜਿਹਾ ਮਸਲਾ ਨਹੀਂ ਜਿਹੜਾ ਇੰਨਾ ਪਾਣੀ ਵਾਫਰ ਉੱਤੋਂ ਆ ਰਿਹਾ ਹੈ। ਹੁਣ ਉੱਤੋਂ ਚੁਬਾਰੇ ਤੋਂ ਇੱਟ ਸਿੱਟੀ ਹੈ, ਉਹ ਥੱਲੇ ਹੀ ਆਉਣੀ ਹੈ, ਉਹ ਵਾਪਸ ਤਾਂ ਨਹੀਂ ਜਾਣੀ।
ਹਾਂਜੀ।
ਵੀ ਚਲੋ ਪੰਜਾਬ ਦੇ ਵਿੱਚ ਤਾਂ ਪਾਣੀ ਸਿਆਸਤ ਨਾਲ ਆ ਰਿਹਾ ਹੈ, ਜਿਹੜਾ ਹੁਣ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਆ ਰਿਹਾ ਹੈ, ਜਿਹੜਾ ਵੀ ਉੱਥੇ ਵੀ ਸਿਆਸਤ ਹੋ ਰਹੀ ਹੈ।
ਜੀ।
ਵੀ ਇਹ ਕੁਦਰਤ ਦੀ ਜਿਹੜੇ ਅੱਜ ਹਾਲਾਤ ਪੰਜਾਬ ਦੇ ਵਿੱਚ ਮਹਾਰਾਜ ਦੀਆਂ ਬੇਅਬਦੀਆਂ।
ਹਾਂਜੀ।
ਕੁਰਾਨ ਦੀਆਂ ਬੇਅਦਬੀਆਂ, ਜਿਹੜਾ ਹਿੰਦੂ ਗ੍ਰੰਥਾਂ ਦੀਆਂ ਬੇਅਦਬੀਆਂ, ਜਿਹੜਾ ਧਰਤੀ ਦੇ ਵਿੱਚ ਗੰਦਾ ਪਾਣੀ ਸਿੱਟਿਆ ਜਾ ਰਿਹਾ, ਧਰਤੀ ਨੂੰ ਪ੍ਰਦੂਸ਼ਣ ਕੀਤਾ ਜਾ ਰਿਹਾ ਹੈ।
ਜੀ।
ਜਿਹੜੇ ਅੱਜ ਦੇ ਹਾਲਾਤ ਆ ਗੁਰੂਆਂ ਦੇ, ਉਹ ਪੂਰੇ ਹੋ ਗਏ ਆ ਵੀ ਕੁਆਰੀ ਵਰ ਮੰਗੂਗੀ, ਗਊਆਂ ਗੂੰ ਖਾਣਗੀਆਂ। ਇਹ ਸਾਰੇ ਜਿਹੜੇ ਬਚਨ ਸੀ ਮਹਾਰਾਜ ਦਸਵੇਂ ਪਾਤਸ਼ਾਹ ਦੇ ਵੀ ਇੱਕ ਵਾਰੀ ਮਸ਼ੀਨਰੀ ਇੰਨੀ ਹੋ ਜੂਗੀ ਲੋਹੇ ਦੀ ਵੀ ਉਹ ਵੀ ਪੂਰੀ ਹੋ ਗਈ।
ਹਾਂਜੀ।
ਅੱਜ ਕਾਰਾਂ, ਗੱਡੀਆਂ, ਮੋਟਰਾਂ, ਕਿੰਨਾ ਲੋਹਾ ਜਿਹੜਾ ਅੱਜ ਸੜਕਾਂ ਤੇ ਇਹ ਚੱਲ ਰਿਹਾ।
ਜੀ।
ਇਹ ਮਹਾਰਾਜ ਦੇ ਬਚਨ ਪੂਰੇ ਹੋਏ ਆ, ਕਿਸੇ ਵੀ ਵੱਸ ਦੀ ਕੋਈ ਗੱਲ ਨਹੀਂ।
ਜੀ।
ਜਿਹੜੇ ਵੀ ਭੈਣ ਭਰਾ ਨੂੰ ਮੈਂ ਬੇਨਤੀ ਕਰਦਾ, ਦਰਿਆਵਾਂ ਤੇ ਬੈਠੇ ਆ, ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਠੀਕ ਹੈ, ਦਲੇਰ ਹੈ, ਮਾਝੇ ਵਾਲੇ ਹੈ, ਤੁਸੀਂ ਸਾਰੇ ਦਾ ਟਾਕਰਾ ਕੀਤਾ ਹੈ, ਅੱਜ ਵੀ ਕਰ ਰਹੇ ਹੈ, ਪਾਣੀ ਨਾਲ ਵੀ ਕਰ ਰਹੇ ਹੈ।
ਹਾਂਜੀ। ਹਾਂਜੀ। ਜੀ।
ਮੇਰੀ ਬੇਨਤੀ ਇਹ ਹੈ ਵੀ ਜਿਹੜੀ ਦਲੇਰੀ ਹੁੰਦੀ ਹੈ, ਉਹ ਦਲੇਰੀ ਨੂੰ ਦਲੇਰੀ ਕਰਕੇ ਸਿਆਣਪ ਦੇ ਨਾਲ ਦਲੇਰੀ ਤੋਂ ਕੰਮ ਲਵੋ।
ਹੂੰ।
ਵੀ ਜਿਹੜੇ ਬੱਚੇ ਆ ਤੁਸੀਂ ਅਗਨ ਬੋਟਾਂ ਤੇ ਕੱਢ ਲਓਗੇ, ਜਿਹੜੇ ਬਜ਼ੁਰਗ ਆ ਕੱਢ ਲਓਗੇ।
ਹਾਂਜੀ।
ਹੁਣ ਕਈ ਬਜ਼ੁਰਗਾਂ ਬੱਚਿਆਂ ਦੇ ਨੁਕਸਾਨ ਹੋ ਗਏ। ਜਿਹੜੇ ਹੁਣ ਪਸ਼ੂਆਂ ਦੀ ਅਸੀਂ ਵੀਡੀਓ ਵੇਹਨੇ ਆ ਵੀ ਸੰਗਲ ਪਾ ਕੇ ਖੁਰਲੀਆਂ ਤੇ ਬੰਨੇ ਆ।
ਹਾਂਜੀ। ਜੀ।
ਕਈ ਕੁੱਤੇ ਵਿਚਾਰਿਆਂ ਦੀ ਵੀਡੀਓ ਵੇਖੀ ਵੀ ਉਹਨਾਂ ਨੂੰ ਬੰਨ੍ਹ ਕੇ ਤੇ ਆਪ ਘਰੋਂ ਨਿਕਲ ਆਏ, ਉਹ ਵੀ ਇਨਸਾਨ ਹੈ, ਉਹਨਾਂ 'ਚ ਵੀ ਜਾਨ ਹੈ।
ਜੀ।
ਵੀ ਤੁਸੀਂ ਅੜੀ ਛੱਡ ਕੇ ਤੁਸੀਂ ਘਰ ਬਾਰ ਵੀ ਬਣ ਜਾਣਗੇ, ਪਸ਼ੂ ਵੀ ਆ ਜਾਣਗੇ, ਪਰ ਜਿਹੜੀ ਜਾਨ ਚਲੀ ਗਈ ਉਹ ਜਾਨ ਦੁਬਾਰੇ ਨਹੀਂ ਆਉਂਦੀ।
ਹੂੰ।
ਇੱਕ ਵਾਰੀ ਤੁਸੀਂ ਘਰ ਬਾਰ ਛੱਡ ਕੇ ਤੁਸੀਂ ਪਸ਼ੂਆਂ ਨੂੰ ਕੱਢੋ, ਬੱਚਿਆਂ ਨੂੰ ਕੱਢੋ।
ਜੀ।
ਜੇਕਰ ਜਿਉਂਦੇ ਰਹਿ ਗਏ, ਸਾਰਾ ਕੁਛ ਦੁਬਾਰੇ ਜੇ ਚੰਗਾ ਨਾ ਹੋਇਆ ਮਾੜਾ ਦੂਜਾ ਬਣ ਜਾਊਗਾ। ਜਿਵੇਂ ਹੁਣ ਇੱਕ ਬੀਬੀ ਦੀ ਵੀਡੀਓ ਆਈ ਹੈ ਵੀ 1.5 ਕਰੋੜ ਦੀ ਕੋਠੀ ਉਹਨਾਂ ਦੀ, ਉਹਦਾ ਮਾਲਕ ਫੌਜ ਦੇ ਵਿੱਚ ਸੀ, ਉਹਨਾਂ ਦੀ ਫਨਾਹ ਹੋ ਗਈ, ਵੀ ਢਹਿ ਢੇਰੀ ਹੋ ਵੀ ਇੰਨੇ ਇੰਨੇ ਵੱਡੇ ਨੁਕਸਾਨ ਵੀ ਆਪਾਂ ਝੱਲਾਂਗੇ।
ਹਾਂਜੀ। ਜੀ।
ਪਰ ਮੇਰੀ ਬੇਨਤੀ ਹੱਥ ਬੰਨ੍ਹ ਕੇ ਸਮਾਜ ਸੇਵੀਆਂ ਨੂੰ ਵੀ ਜਿਹੜੇ ਵਿਚਾਰੇ ਦਿਨ ਤੋਂ ਰਾਤ ਅਗਨ ਬੋਟਾਂ ਦੇ ਨਾਲ ਸੇਵਾ ਕਰ ਰਹੇ ਆ, ਘਰਾਂ ਚੋਂ ਕੱਢ ਰਹੇ ਆ, ਬਹੁਤ ਉਹਨਾਂ ਦਾ ਧੰਨਵਾਦ ਹੈ।
ਜੀ।
ਜਿਹੜੇ ਸੇਵਾ ਪਹੁੰਚਾ ਰਹੇ ਆਪਣੀਆਂ ਜਾਨਾਂ ਤਲੀ ਤੇ ਧਰ ਕੇ, ਜਿਵੇਂ ਕੱਲ੍ਹ ਇੱਕ ਟਰੈਕਟਰ ਵੀ ਰੋੜ ਕੇ ਲੈ ਗਿਆ ਸੇਵਾ ਵਾਲਿਆਂ ਦਾ।
ਹਾਂਜੀ।
ਮੇਰੀ ਬੇਨਤੀ ਹੈ ਵੀ ਤੁਸੀਂ ਅੜੀ ਛੱਡ ਕੇ ਇੱਕ ਵਾਰੀ ਪਾਣੀ ਤੋਂ ਪਸ਼ੂਆਂ ਨੂੰ ਕੱਢੋ।
ਜੀ।
ਜੇਕਰ ਆਪਾਂ ਨਿਕਲ ਗਏ, ਪਸ਼ੂ ਡੁੱਬ ਕੇ ਮਰ ਗਏ, ਉਹ ਵੀ ਮਹਾਰਾਜ ਦੇ ਜੀ ਹੈ, ਵੀ ਉਹਨਾਂ 'ਚ ਵੀ ਜਾਨ ਹੈ। ਉਹ ਤੁਹਾਨੂੰ ਵੇਖਦੇ ਆ ਵੀ ਕੋਈ ਸਾਡੇ ਆ ਕੇ ਕੋਈ ਸੰਗਲ ਗਲੀ ਸਾਡੇ ਗਲ ਚੋਂ ਲਾਵੇ ਤੇ ਅਸੀਂ ਨਿਕਲੀਏ।
ਜੀ।
ਜੇਕਰ ਤੁਸੀਂ ਨਿਕਲਦੇ ਆ ਉਹਨਾਂ ਨੂੰ ਬੰਨ੍ਹ ਕੇ ਉਹਨਾਂ ਨੂੰ ਉਹਨਾਂ ਦੀ ਮੌਤ ਹੁੰਦੀ, ਓਡਾ ਵੱਡਾ ਗੁਨਾਹ ਤੇ ਤੁਹਾਨੂੰ ਪਾਪ ਲੱਗਣਾ ਉਹਨਾਂ ਦਾ।
ਜੀ।
ਜਿਵੇਂ ਦੇਖਿਆ ਹੁਣ 500-500 ਪਸ਼ੂ ਪਾਣੀ ਦੇ ਵਿੱਚ ਮਹੀਆਂ ਤਰੀਆਂ ਜਾਂਦੀਆਂ, ਡੁੱਬ ਡੁੱਬ ਕੇ ਮਰੀ ਜਾਂਦੀਆਂ। ਵੀ ਤੁਸੀਂ ਅੜੀ ਛੱਡ ਕੇ ਪਸ਼ੂਆਂ ਨੂੰ ਕੱਢੋ, ਆਪ ਨਿਕਲੋ, ਘਰ ਬਾਰ ਤੁਹਾਡੇ ਬਣ ਜਾਣਗੇ, ਚੰਗੇ ਨਾ ਬਣਨਗੇ, ਮਾੜੇ ਬਣ ਜਾਣਗੇ।
ਜੀ।
ਮੇਰੀ ਬੇਨਤੀ ਹੈ ਸਾਰੇ ਦਰਿਆਵਾਂ ਤੇ ਜੋ ਵੀ ਕੰਢੇ ਤੇ ਜਿਹੜੀਆਂ ਸੰਗਤਾਂ ਬੈਠੀਆਂ ਵੀ ਉਹ ਪਸ਼ੂਆਂ ਨੂੰ ਤੇ ਆਪ ਪਿੱਛੇ ਹਟ ਜਾਣ।
ਜੀ, ਜੀ
ਜੀ।
ਬਾਬਾ ਹਮੀਰ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਜਿਹੜੇ ਗੁਆਂਢੀ ਸੂਬੇ ਹੈਗੇ ਨੇ, ਜਿਵੇਂ ਹਰਿਆਣਾ ਜਾਂ ਰਾਜਸਥਾਨ ਦੀ ਗੱਲ ਕਰੀਏ, ਜੋ ਹਮੇਸ਼ਾ ਪੰਜਾਬ ਤੋਂ ਪਾਣੀ ਲੁੱਟਣ ਦੀ ਗੱਲ ਕਰਦੇ ਸੀਗੇ, ਅੱਜ ਆਪਣਾ ਬਣਦਾ ਹਿੱਸਾ ਕਿਉਂ ਨਹੀਂ ਲੈਂਦੇ, ਜਿਵੇਂ ਅੱਜ ਪੰਜਾਬ ਡੁੱਬਿਆ ਪਿਆ? ਤੁਸੀਂ ਉਸ ਤੇ ਕੀ ਕਹੋਗੇ?
ਉਸ ਦੇ ਉੱਤੇ ਮੇਰਾ ਸਪਸ਼ਟ ਇਹੀ ਜਵਾਬ ਹੈ ਵੀ ਇਹ ਪੰਜਾਬ ਨਾਲ ਮੁੱਢੋਂ ਲਾ ਕੇ ਧੱਕਾ ਹੁੰਦਾ ਆ ਤੇ ਅੱਜ ਵੀ ਧੱਕਾ ਕਰ ਰਹੇ ਹੈ।
ਹਾਂਜੀ।
ਅੱਜ ਸੈਂਟਰ ਵੀ ਚੁੱਪ ਬੈਠੀ ਹੈ, ਹਰਿਆਣਾ ਵੀ ਚੁੱਪ ਬੈਠਾ ਹੈ, ਰਾਜਸਥਾਨ ਦੇ ਵਿੱਚੋਂ ਵੀ ਇੱਕ ਦੋ ਵੀਡੀਓ ਆਈਆਂ ਵੀ ਅਸੀਂ ਪਾਣੀ ਮੰਗਦੇ, ਉਹਨਾਂ ਨੇ ਫਸਲਾਂ ਵੀ ਵਿਖਾਈਆਂ, ਸਾਡੇ ਪਾਣੀ ਹੈ ਨਹੀਂ।
ਹਾਂਜੀ। ਹੂੰ।
ਜੇਕਰ ਉੱਥੇ ਪਾਣੀ ਹੈ ਨਹੀਂ ਤੇ ਨਹਿਰਾਂ ਫੁੱਲ ਕਰਕੇ ਉਹਨਾਂ ਨੂੰ ਛੱਡਣ।
ਹੂੰ।
ਆਪਣੀਆਂ ਨਹਿਰਾਂ ਤਾਂ ਇਹ ਹਰੀਕੇ ਹੈਡ ਤੋਂ ਬੰਦ ਕਰ ਦਿੰਦੇ ਹੈ ਤੇ ਆਪਣਾ ਪੰਜਾਬ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਉਹ ਡੁੱਬ ਜਾਂਦਾ ਹੈ।
ਹਾਂਜੀ।
ਇਹ ਅੱਜ ਫੁੱਲ ਕਰਕੇ ਉਹ ਦੋਵੇਂ ਨਹਿਰਾਂ ਛੱਡਣ ਤੇ ਕੁਛ ਨਾ ਕੁਛ ਸਾਡੇ ਪੰਜਾਬ ਦਾ ਜਿਹੜਾ ਹਿੱਸਾ ਹੈ ਫਿਰੋਜ਼ਪੁਰ ਦਾ, ਉਹਦੀ ਕੋਈ ਬਚਤ ਹੋ ਜੇ।
ਹੂੰ। ਹੂੰ।
ਜੀ।
ਬਾਬਾ ਹਮੀਰ ਸਿੰਘ ਜੀ, ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਕਹਿੰਦੇ ਸੀ ਵੀ ਅਸੀਂ ਨਵਾਂ ਸਿਸਟਮ ਲੈ ਕੇ ਆਵਾਂਗੇ, ਨਵੀਂ ਨੀਤੀ ਲੈ ਕੇ ਆਵਾਂਗੇ, ਹੜ੍ਹਾਂ ਨੂੰ ਰੋਕਣ ਲਈ ਨਵੇਂ ਬੰਨ ਤਿਆਰ ਕਰਾਂਗੇ, ਡਰੇਨਾਂ ਦਰਿਆਵਾਂ ਦੀ ਸਫਾਈਆਂ ਕਰਾਂਗੇ, ਹੜ੍ਹ ਕਹਿੰਦੇ ਵੀ ਅਸੀਂ ਆਉਣ ਹੀ ਨਹੀਂ ਦੇਵਾਂਗੇ। ਤੁਸੀਂ ਕੀ ਕਹੋਗੇ?
ਵੇਖੋ ਜੀ, ਜੋ ਵੀ ਸਰਕਾਰ ਆਉਂਦੀ ਵੈਸੇ ਉਹ ਸਾਰੇ ਹੀ ਐਵੇਂ ਕਰਦੇ ਆ ਵੀ ਇੱਥੇ ਇੱਕ ਸੇਮ ਨਾਲਾ ਚੰਦ ਭਾਣ ਦਾ ਮਸ਼ਹੂਰ ਸੇਮ ਨਾਲਾ ਕਿੱਲਾ ਚੌੜਾ ਹੈ, ਉਹ 55 ਦਾ ਬਣਿਆ ਹੋਇਆ ਤੇ ਉਦੋਂ ਪਿੱਛੋਂ ਮੇਰੇ ਖਿਆਲ ਇੱਕ ਅੱਧੇ ਵਾਰੀ ਉਹਦੀ ਸੇਵਾ ਹੋਈ ਹੈ।
ਹਾਂਜੀ। ਹਾਂਜੀ।
ਇਹ ਜਿਹੜਾ ਹੁੰਦਾ ਬਜਟ ਆਏ ਸਾਲ ਹੀ ਰੱਖਦੇ ਸਫਾਈ ਕਰਨ ਦਾ, ਉਹ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਂਦਾ, ਪੈਸੇ ਖਾ ਜਾਂਦੇ, ਪੈਸਾ ਆ ਜਾਂਦਾ, ਪੈਸਾ ਕਾਗਜ਼ਾਂ 'ਚ ਖਾਧਾ ਜਾਂਦਾ।
ਜੀ। ਹੂੰ। ਜੀ।
ਜੇਕਰ ਸੇਮ ਨਾਲਿਆਂ ਦੀ ਸਹੀ ਟਾਈਮ ਤੇ ਸਫਾਈ ਹੋਵੇ, 2-3 ਮਹੀਨੇ ਪਹਿਲਾਂ ਦਰਿਆਵਾਂ ਦੇ ਬੰਨ੍ਹ ਜਿਹੜੇ ਮਜ਼ਬੂਤ ਕੀਤੇ ਜਾਣ ਤੇ ਇੰਨੀ ਜਿਹੜਾ ਇਹ ਨੁਕਸਾਨ ਹੈ ਇਹ ਨਹੀਂ ਹੋ ਸਕਦਾ।
ਜੀ। ਜੀ।
ਪਰ ਜੋ ਵੀ ਗੌਰਮੈਂਟ ਆਉਂਦੀ ਆ ਉਹ ਵਾਅਦੇ ਕਰਕੇ ਮੁੜ ਕੇ ਉਹ ਜਾ ਕੇ ਸੌਂ ਜਾਂਦੇ। ਜਿਵੇਂ ਸੁਖਬੀਰ ਬਾਦਲ ਨੇ ਕਿਹਾ ਸੀ ਵੀ ਹੁਣ ਤਾਂ ਅਕਾਲੀ ਦਲ ਸਾਡਾ ਆਰਾਮ ਕਰਦਾ ਸੀ, ਇਹ ਮੁੜ ਕੇ ਆਰਾਮ ਲੱਗ ਪੈਂਦੇ ਕਰਨ।
ਜੀ।
ਜੀ।
ਬਾਬਾ ਹਮੀਰ ਸਿੰਘ ਜੀ, ਭਗਵੰਤ ਮਾਨ ਦਾ ਇਹ ਹਰ ਵਾਰੀ ਸਵਾਲ ਹੁੰਦਾ ਸੀ ਵੀ ਜਿਹੜੀਆਂ ਸਰਕਾਰਾਂ ਦੇ ਨਲਾਇਕੀਆਂ ਕਾਰਨ ਇਹ ਹੜ੍ਹਾਂ ਦੀ ਮਾਰ ਪੈਂਦੀ ਸੀ ਆਮ ਲੋਕਾਂ ਨੂੰ, ਲੇਕਿਨ ਅੱਜ ਕੱਲ੍ਹ ਕਹਿੰਦੇ ਵੀ ਕੁਦਰਤ ਦੀ ਮਾਰ ਹੈਗੀ। ਮੈਂ ਸਵਾਲ ਨੂੰ ਦੁਬਾਰਾ ਦੁਹਰਾ ਰਿਹਾ ਹੈਗਾ, ਕਹਿੰਦੇ ਵੀ ਅੱਜ ਇਹ ਜਿਹੜੀ ਇਹ ਸਰਕਾਰਾਂ ਇਸ ਦੇ ਵਿੱਚ ਕੁਝ ਨਹੀਂ ਕਰ ਸਕਦੀਆਂ।
ਨਹੀਂ ਜੀ, ਵੇਖੋ ਪਾਣੀ ਅੱਗੇ ਜਥੇਦਾਰ ਜੀ ਜ਼ੋਰ ਕਿਸੇ ਦਾ ਨਹੀਂ ਹੁੰਦਾ, ਪਰ ਪ੍ਰਸ਼ਾਸਨ ਦਾ ਇੰਨਾ ਤਾਂ ਫਰਜ਼ ਬਣਦਾ ਨੇ ਵੀ ਮੌਕੇ ਤੇ ਜਾਣ, ਮੌਕੇ ਤੇ ਜਾ ਕੇ ਜਾਇਜ਼ਾ ਲੈਣ, ਲੋਕਾਂ ਤੋਂ ਰਾਏ ਲੈਣ ਵੀ ਤੁਹਾਨੂੰ ਕਿਸ ਗੱਲ ਦੀ ਤਕਲੀਫ ਆ, ਉੱਥੇ ਬੋਰੀਆਂ ਲਾਈਆਂ ਜਾਣ, ਉੱਥੇ ਪਹਿਲਾਂ ਫੌਜ ਦੀ ਡਿਊਟੀ ਲਾਈ ਜਾਵੇ, ਅਗਨ ਬੋਟ ਦਿੱਤੇ ਜਾਣ। ਜਿਵੇਂ ਹੁਣ 20 ਪਿੰਡ ਡੁੱਬਦੇ ਤੇ ਇੱਕ ਅਗਨ ਬੋਟ ਉੱਥੇ ਕੀ ਕਰੂਗਾ? ਹੁਣ ਵੀ ਫੌਜ ਸੱਦੀ ਹੈ, ਜੇਕਰ ਇਹ ਫੌਜ ਪਹਿਲਾਂ ਸੱਦੀ ਹੁੰਦੀ ਵੀ ਜਿਹੜੇ ਮਹਿਕਮਿਆਂ ਨੂੰ ਪਹਿਲਾਂ ਆਪਣੀਆਂ ਡਿਊਟੀਆਂ ਲਾਈਆਂ ਹੁੰਦੀਆਂ, ਜਿਵੇਂ ਅੰਮ੍ਰਿਤਸਰ ਦੀ ਉਹ ਬੀਬੀ ਹੈ, ਡੀਸੀ ਲੱਗੀ ਹੈ, ਉਹ ਵਿੱਚ ਪਾਣੀ ਦੇ ਜਾ ਕੇ ਸੇਵਾ ਕਰਦੀ ਹੈ, ਬਹੁਤ ਵੱਡੀ ਪੱਧਰ ਦੇ ਉੱਤੇ ਉਹਦਾ ਇਸ ਵੇਲੇ ਨਾਂ ਆ ਰਿਹਾ ਹੈ।
ਜੀ
ਜੇ ਉਹਨੂੰ ਸਾਰੇ ਇਮਾਨਦਾਰ ਡੀਸੀ ਉਹੋ ਜਿਹੇ ਲੱਗ ਜਾਣ ਤੇ ਸਾਡਾ ਨੁਕਸਾਨ ਹੋਣੋਂ ਬਚ ਸਕਦਾ ਹੈ।
ਜੀ।
ਅੱਜ ਵੀ ਮੈਂ ਵੀਡੀਓ ਵੇਖੀ, ਇੱਕ ਧਾਲੀਵਾਲ ਦੀ ਬੋਲ ਰਿਹਾ ਸੀ ਵੀ ਤੁਹਾਡੀਆਂ ਡਿਊਟੀਆਂ ਲਾਈਆਂ ਤੇ ਤੁਸੀਂ ਘਰਾਂ 'ਚ ਸੁੱਤੇ ਪਏ ਐ, ਤੇ ਇਹੋ ਜਿਹੇ ਅਫਸਰਾਂ ਨੂੰ ਸਸਪੈਂਡ ਕਿਉਂ ਨਹੀਂ ਕੀਤਾ ਜਾਂਦਾ?
ਬਾਬਾ ਹਮੀਰ ਸਿੰਘ ਜੀ, ਸਵਾਲ ਇਹ ਹੈਗਾ ਵੀ ਜਿੰਨੀਆਂ ਜਗ੍ਹਾ ਤੇ ਜਾ ਕੇ ਆਏ ਹਾਂ ਅਸੀਂ ਕਵਰਿੰਗ ਕਰਦੇ ਹੈਗੇ ਆ, ਉੱਥੋਂ ਲੋਕਾਂ ਨੇ ਗੱਲ ਦੱਸੀ ਹੈ ਵੀ ਪ੍ਰਸ਼ਾਸਨ ਦਾ ਬੰਦਾ ਜਾਂ ਸਰਕਾਰਾਂ ਦਾ ਬੰਦਾ ਸਾਡੇ ਕੋਲ ਕੋਈ ਨਹੀਂ ਆਉਂਦਾ, ਸਾਨੂੰ ਮਟੀਰੀਅਲ ਦੀ ਲੋੜ ਹੁੰਦੀ ਹੈ, ਮਟੀਰੀਅਲ ਵੀ ਅਸੀਂ ਆਪਣੇ ਕੋਲੋਂ ਲਾਉਣੇ ਆ। ਜਿਵੇਂ ਫਿਰੋਜ਼ਪੁਰ ਦੀ ਗੱਲ ਕਰੀਏ ਹਬੀਬਵਾਲਾ ਦੀ, ਉੱਥੋਂ ਦੇ ਲੋਕ ਵੀ ਕਹਿੰਦੇ ਵੀ ਅਸੀਂ ਖੁਦ ਆਪਣੇ ਜੇਬਾਂ ਦੇ ਵਿੱਚੋਂ ਸਭ ਕੁਝ ਲੈ ਕੇ ਆ ਰਹੇ ਹਾਂ। ਕਿਸਾਨ ਇਹ ਗੱਲ ਕਹਿੰਦੇ ਸੀ, ਕਹਿੰਦੇ ਪ੍ਰਸ਼ਾਸਨ ਬਿਲਕੁਲ ਅੱਗੇ ਨਹੀਂ ਆ ਰਿਹਾ।
ਮੈਂ ਜੀ ਪੱਲੇ ਮੇਘੇ ਤੋਂ ਅੱਗੇ 4 ਦਿਨ ਲਾ ਕੇ ਆਇਆ, ਮੇਰਾ ਰਿਸ਼ਤੇਦਾਰ ਦੀ ਉੱਥੇ ਮੌਤ ਹੋਈ ਸੀ।
ਜੀ।
ਮੈਂ ਉਹ ਸਾਰੇ ਪਿੰਡਾਂ ਦਾ ਮੈਂ ਦੌਰਾ ਕਰਕੇ ਆਇਆ, ਉੱਤੇ ਦਰਿਆ ਦੇ ਜਾ ਕੇ ਆਇਆ। ਉੱਥੇ ਆਮ ਲੋਕ ਜਿਹੜੇ ਘਰਾਂ ਚੋਂ ਵਿਚਾਰੇ ਪੈਸੇ ਇਕੱਠੇ ਕਰਕੇ ਬੋਰੀਆਂ ਭਰ ਕੇ ਬੰਨਾਂ ਦੇ ਉੱਤੇ ਲਾ ਰਹੇ ਆ, ਰਾਤ ਨੂੰ ਪਹਿਰੇ ਦੇ ਰਹੇ ਆ।
ਹਾਂਜੀ।
ਵੀ ਜ਼ਰੂਰ ਫੌਜ ਦੀਆਂ ਗੱਡੀਆਂ ਮੈਂ ਵੇਖੀਆਂ 2-4 ਥਾਵਾਂ ਤੇ ਲੱਗੀਆਂ, ਪਰ ਜਿੰਨੀ ਜ਼ਿੰਮੇਵਾਰੀ ਗੌਰਮੈਂਟ ਨੂੰ ਚਾਹੀਦੀ ਸੀ ਉੱਥੇ ਕੋਈ ਡੀਸੀ ਨਹੀਂ ਮਿਲਿਆ, ਕੋਈ ਉੱਥੇ ਸਰਕਾਰ ਦਾ ਨੁਮਾਇੰਦਾ ਨਹੀਂ ਮਿਲਿਆ। ਸਿਰਫ ਇੱਕ ਜਾਂਦੇ ਵੀਡੀਓ ਪਾ ਕੇ ਤੇ ਆਪਣਾ ਫਰਜ਼ ਪੂਰਾ ਕਰਕੇ ਤੇ ਉੱਥੋਂ ਆ ਜਾਂਦੇ ਆ।
ਜੀ ਜੀ।
ਤੇ ਅੱਜ ਵੀਡੀਓ ਆ ਰਹੀ ਆ ਵੀ ਰਾਮ ਲਾਲ ਦੀ ਬਸਤੀ ਆ, ਉੱਥੋਂ 88 ਵੇਲੇ ਵੀ ਪਾਣੀ ਟੁੱਟਿਆ ਸੀ, ਉਦੋਂ ਪਿੱਛੋਂ ਵੀ ਟੁੱਟਿਆ ਸੀ, ਤੇ ਉੱਥੇ ਤੇੜ ਪੈ ਗਈ ਆ ਬਹੁਤ ਵੱਡੀ 6-7 ਫੁੱਟ ਦੀ ਵੀ ਥੱਲਿਓ ਪਾਣੀ ਸਿਮ ਸਿਮ ਕੇ ਸਿਮ ਸਿਮ ਕੇ ਬਾਹਰ ਜਿਹੜੀ ਮਿੱਟੀ ਹੈ ਉਹ ਡਿੱਗ ਰਹੀ ਹੈ।
ਜੀ। ਜੀ।
ਹੋ ਸਕਦਾ ਵੀ ਅੱਜ ਰਾਤ ਨੂੰ ਉਹ ਟੁੱਟ ਜੇ, ਕੱਲ੍ਹ ਨੂੰ ਟੁੱਟ ਜੇ।
ਜੀ
ਜੇਕਰ ਉਹ ਰਾਮ ਲਾਲ ਦਾ ਬੰਨ ਟੁੱਟ ਗਿਆ ਤੇ ਫਿਰੋਜ਼ਪੁਰ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਤਬਾਹੀ ਹੋਊਗੀ। ਤੇ ਮੇਰੀ ਇਹ ਤੁਹਾਡੇ ਮੀਡੀਆ ਰਾਹੀਂ ਡੀਸੀ ਨੂੰ, ਉੱਥੋਂ ਦੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਉੱਥੇ ਵੱਡੀ ਪੱਧਰ ਦੇ ਉੱਤੇ ਮਿੱਟੀ ਪਾ ਕੇ ਅੰਦਰ ਗੱਟੇ ਗੁੱਟੇ ਲਾ ਕੇ ਉਹਦਾ ਪ੍ਰਬੰਧ ਕੀਤਾ ਜਾਵੇ।
ਜੀ।
ਤੇ ਜੇਕਰ ਉਹ ਟੁੱਟ ਗਿਆ ਤੇ ਹੋ ਸਕਦਾ ਵੀ ਜੀਆਂ ਨੂੰ ਵੀ ਉਹ ਨਾ ਨਿਕਲਣ ਦੇਵੇ ਕਿ ਪਾਣੀ ਦਾ ਚੜ੍ਹਾਈ ਉੱਥੇ ਇੰਨਾ ਆਪਣਾ ਇਕੱਠਾ ਹੋਇਆ ਵਿਆ ਜੀ।
ਜੀ ਜੀ। ਸੋ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ ਜੀ ਫੋਨ ਕਰਨ ਤੇ ਜੀ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।